ਦੇਖੋ, ਉਹ ਬੰਦ ਕਰ ਰਹੇ ਨੇ ਸਾਰਾ ਕੈਂਪ।
ਨਹੀਂ, ਕਿਸ ਨੂੰ ਕਿਹਨੂੰ ਪ੍ਰੋਬਲਮ ਹੈ, ਮੈਨੂੰ ਦੱਸੋ।
ਇਹ ਇਹਨਾਂ ਸਾਰਿਆਂ ਨੂੰ ਪ੍ਰੋਬਲਮ ਹੈ, ਪੰਜਾਬ ਸਰਕਾਰ ਨੂੰ ਪ੍ਰੋਬਲਮ ਹੈ ਇੱਥੇ।
ਕਿਹਦੀ ਤੁਹਾਡੇ ਕੋਲ ਕੀ ਪਰਮਿਸ਼ਨ?
ਅਸੀਂ ਕਿਹਾ ਵੀ ਪਰਮਿਸ਼ਨ ਲੈ ਲਓ ਤੇ
ਤੁਸੀਂ ਮੈਨੂੰ ਪਰਮਿਸ਼ਨ ਵਿਖਾਓ ਰੋਕਣ ਦੀ, ਤੁਹਾਡੇ ਕੋਲ ਕੀ ਪਰਮਿਸ਼ਨ?
ਨਹੀਂ, ਰੋਕਣ ਦੀ ਪਰਮਿਸ਼ਨ
ਇੱਕ ਮਿੰਟ ਭੈਣੇ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਕੀ ਪਰਮਿਸ਼ਨ? ਪਹਿਲੇ ਇਹ, ਤੁਸੀਂ ਇੰਨੀ ਪੁਲਿਸ ਲਿਆ ਕੇ ਇੱਥੇ ਇੱਕ ਗਰੀਬਾਂ ਨੂੰ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ ਹੈ, ਜਿਹੜਾ ਕਿ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਹੈ ਇਹ ਸਕੀਮਾਂ ਗਰੀਬਾਂ ਨੂੰ ਦੇਣੀਆਂ। ਤੁਸੀਂ ਨਹੀਂ ਦੇ ਰਹੇ, KYC ਨਹੀਂ ਕਰ ਰਹੇ, 2-2000 ਰੁਪਈਆ ਕਿਸਾਨਾਂ ਦਾ ਨਹੀਂ ਆ ਰਿਹਾ।
ਉਹ ਜੀ
ਤੁਸੀਂ ਇਹ ਜਿੰਨੀਆਂ ਸਾਰੀਆਂ ਸਕੀਮਾਂ ਭਰਨ ਦਾ ਇਹ ਜ਼ਿੰਮੇਵਾਰੀ ਤੁਹਾਡੀ ਹੈ, ਨਾ ਕਿ ਸਾਡੀ। ਅਸੀਂ ਸੇਵਾ ਕਰ ਰਹੇ ਹਾਂ। ਤੁਸੀਂ ਤਾਂ ਕੇਜਰੀਵਾਲ ਦੇ ਕਹਿਣ ਤੇ ਕੱਲ ਨੂੰ ਕਹੋਗੇ ਵੀ ਗੁਰੂ ਦਾ ਲੰਗਰ ਵੀ ਰੋਕੋ, ਵੀ ਗੁਰੂ ਦੇ ਲੰਗਰ ਵਾਸਤੇ ਪਰਮਿਸ਼ਨ ਚਾਹੀਦੀ ਹੈ।
ਅਸੀਂ ਸਿਰਫ ਪ੍ਰੋਪਰ ਪਰਮਿਸ਼ਨ
ਇਹ ਗਰੀਬਾਂ ਦਾ ਲੰਗਰ ਨਹੀਂ ਹੈਗਾ।
ਚਲੋ ਯਾਰ, ਪਰਮਿਸ਼ਨ ਅਸੀਂ ਤਾਂ ਜੀ ਤੁਹਾਨੂੰ ਨਾ ਪਰਮਿਸ਼ਨ ਵਾਸਤੇ ਕੀਤੀ ਹੈ ਜੀ।
ਇਹ ਪੰਜਾਬ ਡੀਐਸਪੀ ਸਾਹਿਬ, ਮੇਰੀ ਬੇਨਤੀ ਸੁਣੋ, ਤੁਸੀਂ ਪੰਜਾਬ ਸਰਕਾਰ ਦੀ ਨੌਕਰੀ ਕਰ ਰਹੇ ਹੋ ਕਿ ਕੇਜਰੀਵਾਲ ਦੀ ਕਰ ਰਹੇ ਹੋ?
ਅਸੀਂ ਸਰਕਾਰ ਦੀ ਕਰ ਰਹੇ ਹਾਂ, ਸਿੱਧੀ ਜਿਹੀ ਗੱਲ ਹੈ ਜੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਨੂੰ ਪਰਮਿਸ਼ਨ।
ਤੁਸੀਂ ਮੈਨੂੰ ਪਰਮਿਸ਼ਨ ਦੇ ਦਿਓ, ਤੁਸੀਂ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਪਰਮਿਸ਼ਨ ਕੀ ਹੈ?
ਰੋਕਣ ਦੀ ਪਰਮਿਸ਼ਨ ਦੇ ਦਿਓ ਸਰ।
ਗੁੰਡਾਗਰਦੀ ਨਾ ਨਾ ਕਰੋ ਯਾਰ।
ਹਾਂ, ਰੋਕਣ ਦੀ ਪਰਮਿਸ਼ਨ ਤੁਸੀਂ ਦੇ ਦਿਓ, ਚਲਾਨ ਦੀ ਅਸੀਂ ਦੇ ਦਾਂਗੇ ਤੁਹਾਨੂੰ।
ਇੱਕ ਮਿੰਟ ਨਹੀਂ ਕਰੋ। ਆ ਜਿੰਨੇ ਬੰਦੇ ਬੈਠੇ ਨੇ ਗਰੀਬ, ਇਹਨਾਂ ਨੂੰ ਪੁੱਛੋ ਕਿਸੇ ਕੋਲ ਰੁਪਈਆ ਲਿਆ, ਪੁੱਛੋ।
ਹਾਂ, ਕੋਈ ਪੁੱਛ ਕੇ ਦੱਸੋ ਕਿ 1 ਰੁਪਏ ਦਾ ਕੰਮ ਅਸੀਂ ਕੀਤਾ ਉਹਨਾਂ ਦਾ।
ਯਾਰ ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ ਐ, ਨਾ ਕਰੋ। ਬਾਕੀ ਮਾੜੀ ਮੋਟੀ ਯਾਰ ਤੁਸੀਂ ਆਪਦੀ ਵਰਦੀ ਦੀ, ਆਪਦੇ ਪਰਮਾਤਮਾ ਨੇ ਤੁਹਾਨੂੰ ਐਡੀ ਵੱਡੀ ਕੁਰਸੀ ਦਿੱਤੀ ਹੈ।
ਸਾਰਾ ਬੰਦ ਖੜਾ ਹੈ ਜੀ, ਤੁਸੀਂ ਕਹੋ।
ਮੇਰੀ ਗੱਲ ਸੁਣੋ, ਫਿਰ ਚਲਾਉਣ ਦੀ ਪਰਮਿਸ਼ਨ ਕਿੱਥੇ ਹੈ ਜੇ ਮੇਰੇ ਕੋਲੇ ਰੋਕਣ ਦੀ?
ਤੇਜਿੰਦਰ ਜੀ, ਸਾਡੇ ਕੋਲ ਵੇਖੋ, CSC ਅਸੀਂ ਸੈਂਟਰ ਲਾਇਆ, ਆਈਡੀ ਸਾਡੀ ਆਈਡੀ ਸਾਡੇ ਕੋਲ ਨੇ, common service centre.
ID permission CID ਹੈਗੀ ਹੈ ਸਾਡੇ ਕੋਲ।
ਤਹਿਸੀਲਦਾਰ ਸਾਹਿਬ, ਤੁਹਾਨੂੰ ਇਹਦਾ ਪਤਾ ਹੋਣਾ ਨਾ, ਤੁਸੀਂ ਕਦੇ ਕਿਸੇ ਦੁਕਾਨ ਤੇ ਜਾ ਕੇ ਕਿਹਾ ਵੀ ਫਾਰਮ ਬੰਦ ਕਰੋ? ਉਹ ਪੈਸੇ ਲੈਂਦੇ ਨੇ, ਕਿਸੇ ਕੋਲ ਫਾਰਮ ਦਾ 200 ਰੁਪਈਆ ਡੀਐਸਪੀ ਸਾਹਿਬ, ਕਿਸੇ ਕੋਲ 500 ਰੁਪਈਆ। ਇਹਨਾਂ ਗਰੀਬਾਂ ਕੋਲ ਪੈਸਾ ਨਹੀਂ ਹੈਗਾ ਆਦੇ ਮਕਾਨ ਅਪਲਾਈ ਕਰਨ ਵਾਸਤੇ, ਫਲੱਸ਼ਾਂ ਅਪਲਾਈ ਕਰਨ ਵਾਸਤੇ 2-200।
ਜਾਣਾ ਪੈਣਾ ਪਲੀਜ਼।
ਨਹੀਂ ਨਹੀਂ, ਕਿਉਂ ਜਾਣਾ ਪੈਣਾ ਹੈ?
ਨਹੀਂ, ਤੁਸੀਂ ਹੁਣ ਲੈ ਕੇ ਕਿਸ ਵਾਸਤੇ ਚੱਲੇ ਹੋ? ਅਸੀਂ ਕਿਹੜਾ ਅਪਰਾਧ ਕੀਤਾ ਇੱਥੇ ਜਿਹੜਾ ਤੁਸੀਂ ਸਾਨੂੰ ਅਰੈਸਟ ਕਰ ਰਹੇ ਹੋ?
ਸਾਡੇ ਕੋਲ ਪਰਮਿਸ਼ਨ ਨਹੀਂ ਹੈਗੀ ਜੀ, ਪਰਮਿਸ਼ਨ।
ਤੁਸੀਂ ਪਰਮਿਸ਼ਨ ਆਓ ਇੱਧਰ, ਆਓ ਆਓ ਇੱਥੇ ਆਓ।
ਆਓ ਆਓ ਇੱਧਰ ਆਓ, ਚਲੋ।
ਆ ਬੈਠੋ, ਕੰਪਿਊਟਰ ਵਾਲੇ ਇੱਧਰ ਆ ਯਾਰ, ਕਿੱਥੇ ਗਿਆ ਮੁੰਡਾ? ਆਈਡੀ ਵਿਖਾ ਆਪਦੀ ਆਈਡੀ ਵੇਖੋ ਜੀ, ਸਾਡੀ ਆਈਡੀ ਵੇਖੋ।
ਅਸੀਂ ਕਰਾਂਗੇ ਆਪਦੇ।
ਮੈਂ ਇਹਦਾ ਪਰਮਿਸ਼ਨ ਪੇਪਰ ਮੰਗਦਾ।
ਨਹੀਂ, ਤੁਸੀਂ ਸਾਨੂੰ ਵਿਖਾ ਦਿਓ ਨਾ ਪਰਮਿਸ਼ਨ। ਤੁਹਾਡੇ ਕੋਲ
ਫੋਨ ਦਿਓ ਤੇ CSC ID ਹੈ।
ਸਾਡੇ ਕੋਲ ਕਿਉਂ CSC ਸੈਂਟਰ ਸਰਕਾਰੀ ਆ CSC ਆ ਵੇਖੋ ਭਾਜੀ, ਇੱਧਰ ਆਓ।
ਆਸੇ ਪ੍ਰੂਫ
ਸੀਲਰ ਸਾਹਿਬ ਕਿੱਥੇ ਨੇ? ਸੀਲਰ ਸਾਹਿਬ, ਇੱਧਰ ਆਓ, ਆ ਵੇਖੋ, ਹੋ ਗਈ ਯਾਰ।
ਹੁਣ ਜਿਹੜੀ ਚੀਜ਼ ਸਰਕਾਰ ਨੇ ਦਿੱਤਾ ਸਾਨੂੰ।
ਜਦੋਂ ਇਹ ਇੱਕ ਸੈਂਟਰ ਦੀ ਯਾਰ ਆਈਡੀ ਹੈ, ਤੁਸੀਂ ਆਈਡੀ ਨੂੰ ਕਿਵੇਂ ਕਰ ਦੋਗੇ ਵੀ ਇਹ ਆਈਡੀ?
ਇਨਕਾਰੀ ਨਹੀਂ ਕਰ ਰਹੇ ਅਸੀਂ, ਪਬਲਿਕ ਗੈਦਰਿੰਗ ਵਾਸਤੇ ਜਿਹੜੀ ਪਰਮਿਸ਼ਨ
ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਧੱਕਾ ਕਰ ਰਹੇ ਆ ਵੀ ਝਾੜੂ ਵਾਲੇ ਘਾਬਰੇ ਪਏ ਨੇ ਵੀ ਹੁੰਦਾ ਕੀ ਪਿਆ ਪਿੰਡਾਂ 'ਚ? ਬੀਜੇਪੀ ਦਾ ਖਿਲਾਫ ਵੇਖ ਕੇ ਆ ਵੇਖੋ ਭਾਜੀ, ਆ ਵੇਖੋ, ਆ CSC centre ਸਾਡੇ ਕੋਲ ਮਨਜ਼ੂਰੀ ਏ। ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਾਲ ਪ੍ਰਸ਼ਾਸਨ, ਇਹ ਇੱਥੇ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਅਸੀਂ ਕੈਂਪ ਲਾ ਰਹੇ, ਉਹਨਾਂ ਨੂੰ ਇਹ ਰੋਕ ਰਹੇ ਨੇ ਔਰ ਸਾਡੇ ਲੈਪਟਾਪ ਤੇ ਮੋਬਾਈਲ ਖੋਏ ਜਾ ਰਿਹਾ ਤੁਹਾਡੇ ਸਾਹਮਣੇ ਐਸਐਚਓ ਕੋਲੋਂ।
ਸਾਡੇ ਨਾਲ ਕੀ ਧੱਕਾ ਕੀਤਾ ਜਾ ਰਿਹਾ ਹੈ, ਚਲਦੇ ਕੰਮ ਨੂੰ ਇਹਨਾਂ ਨੇ ਆ ਕੇ ਬੰਦ ਕਰਵਾਇਆ।
ਜਾਂ ਤਾਂ
ਭਾਈ ਸਾਹਿਬ, ਫਾਲਤੂ ਨਹੀਂ ਕਿ ਲੈ ਕੇ ਪਹਿਲੇ ਕੀ ਰੋਕ ਸਕਿਆ?
ਇਹ ਸਾਰਾ ਫ੍ਰੀ ਆਫ ਕਾਸਟ ਚੱਲ ਰਿਹਾ, ਫ੍ਰੀ ਚੱਲ ਰਿਹਾ, ਫ੍ਰੀ।
ਔਰ ਇਹ ਸਾਰੇ ਪੰਜਾਬ ਦੇ ਵਿੱਚ ਕੈਂਪ, ਇਹ ਮੈਨੂੰ ਜਿੱਥੇ ਮਰਜ਼ੀ ਲੈ ਜਾਣ, ਮੈਨੂੰ ਕੋਈ ਪਰਵਾਹ ਨਹੀਂ।
बिना ही बात का धक्का हो गया, धक्का हो गया।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਸੇ ਨੇ ਪਰਵਾਹ ਨਹੀਂ ਕਰਨੀ, ਤੁਸੀਂ ਇੱਥੇ ਡਟੇ ਰਹੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਸਰਕਾਰ ਪੂਰਾ ਧੱਕਾ ਕਰ ਰਹੀ ਹੈ ਆਪਣੇ ਆਪ। ਪੰਜਾਬ ਪੁਲਿਸ ਫੜ ਕੇ ਲੈ ਜਾ ਰਹੀ ਹੈ ਜੀ, ਥਾਣੇ ਲੈ ਜਾਇਆ ਜਾ ਰਿਹਾ ਜੀ, ਜੋ ਕਿ ਕੈਂਪ ਚੱਲ ਰਹੇ ਸੀ free of cost, free of cost camp ਚੱਲ ਰਹੇ ਸੀ ਜੀ। ਉੱਥੇ ਪੰਜਾਬ ਸਰਕਾਰ ਦਾ ਧੱਕਾ ਹੈ, ਪੁਲਿਸ ਨੂੰ ਭੇਜਿਆ ਹੈ ਤੇ ਕਾਕਾ ਕੰਬੋਜ ਜੀ ਨੂੰ ਥਾਣੇ ਲੈ ਕੇ ਜਾਇਆ ਜਾ ਰਿਹਾ। ਦੇਖੋ ਜੀ, ਵੰਦਨਾ ਸਾਗਵਾਨ ਜੀ, ਉਹਨਾਂ ਨੂੰ ਵੀ ਆਪਣੀ ਹਿਰਾਸਤ ਚ ਲੈ ਲਿਆ।
ਦੇਖੋ, ਉਹ ਬੰਦ ਕਰ ਰਹੇ ਨੇ ਸਾਰਾ ਕੈਂਪ।
ਨਹੀਂ, ਕਿਸ ਨੂੰ ਕਿਹਨੂੰ ਪ੍ਰੋਬਲਮ ਹੈ, ਮੈਨੂੰ ਦੱਸੋ।
ਇਹ ਇਹਨਾਂ ਸਾਰਿਆਂ ਨੂੰ ਪ੍ਰੋਬਲਮ ਹੈ, ਪੰਜਾਬ ਸਰਕਾਰ ਨੂੰ ਪ੍ਰੋਬਲਮ ਹੈ ਇੱਥੇ।
ਕਿਹਦੀ ਤੁਹਾਡੇ ਕੋਲ ਕੀ ਪਰਮਿਸ਼ਨ?
ਅਸੀਂ ਕਿਹਾ ਵੀ ਪਰਮਿਸ਼ਨ ਲੈ ਲਓ
ਤੁਸੀਂ ਮੈਨੂੰ ਪਰਮਿਸ਼ਨ ਵਿਖਾਓ। ਲੋਕਾਂ ਦੀ ਤੁਹਾਡੇ ਕੋਲ ਕੀ ਪਰਮਿਸ਼ਨ?
ਨਹੀਂ, ਰੋਕਣ ਦੀ ਪਰਮਿਸ਼ਨ
ਇੱਕ ਮਿੰਟ ਭੈਣੇ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਕੀ ਪਰਮਿਸ਼ਨ ਹੈ? ਪਹਿਲੇ ਇਹ, ਤੁਸੀਂ ਇੰਨੀ ਪੁਲਿਸ ਲਿਆ ਕੇ ਇੱਥੇ ਇੱਕ ਗਰੀਬਾਂ ਨੂੰ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ ਹੈ, ਜਿਹੜਾ ਕਿ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਹੈ ਇਹ ਸਕੀਮਾਂ ਗਰੀਬਾਂ ਨੂੰ ਦੇਣੀਆਂ। ਤੁਸੀਂ ਨਹੀਂ ਦੇ ਰਹੇ, KYC ਨਹੀਂ ਕਰ ਰਹੇ, 2-2000 ਰੁਪਈਆ ਕਿਸਾਨਾਂ ਦਾ ਨਹੀਂ ਆ ਰਿਹਾ। ਤੁਸੀਂ ਇਹ ਜਿੰਨੀਆਂ ਸਾਰੀਆਂ ਸਕੀਮਾਂ ਭਰਨ ਦਾ ਇਹ ਜ਼ਿੰਮੇਵਾਰੀ ਤੁਹਾਡੀ ਏ, ਨਾ ਕਿ ਸਾਡੀ। ਅਸੀਂ ਸੇਵਾ ਕਰ ਰਹੇ ਹਾਂ। ਤੁਸੀਂ ਤਾਂ ਕੇਜਰੀਵਾਲ ਦੇ ਕਹਿਣ ਤੇ ਕੱਲ ਨੂੰ ਕਹੋਗੇ ਵੀ ਗੁਰੂ ਦਾ ਲੰਗਰ ਵੀ ਰੋਕੋ, ਵੀ ਗੁਰੂ ਦੇ ਲੰਗਰ ਵਾਸਤੇ ਪਰਮਿਸ਼ਨ ਚਾਹੀਦੀ ਹੈ। ਇਹ ਗਰੀਬਾਂ ਦਾ ਲੰਗਰ ਨਹੀਂ ਹੈਗਾ।
ਚਲੋ ਯਾਰ, ਪਰਮਿਸ਼ਨ ਅਸੀਂ ਤਾਂ ਜੀ ਤੁਹਾਨੂੰ ਨਾ ਪਰਮਿਸ਼ਨ ਵਾਸਤੇ ਕੀਤੀ ਹੈ ਜੀ।
ਇਹ ਪੰਜਾਬ ਡੀਐਸਪੀ ਸਾਹਿਬ, ਮੇਰੀ ਬੇਨਤੀ ਸੁਣੋ, ਤੁਸੀਂ ਪੰਜਾਬ ਸਰਕਾਰ ਦੀ ਨੌਕਰੀ ਕਰ ਰਹੇ ਹੋ ਕਿ ਕੇਜਰੀਵਾਲ ਦੀ ਕਰ ਰਹੇ ਹੋ?
ਅਸੀਂ ਸਰਕਾਰ ਦੀ ਕਰ ਰਹੇ ਹਾਂ, ਸਿੱਧੀ ਜਿਹੀ ਗੱਲ ਹੈ ਜੀ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਨੂੰ ਪਰਮਿਸ਼ਨ।
ਤੁਸੀਂ ਇਹਨਾਂ ਨੂੰ ਪਰਮਿਸ਼ਨ ਦੇ ਦਿਓ, ਤੁਸੀਂ ਪਰਮਿਸ਼ਨ ਵਿਖਾਓ। ਤੁਹਾਡੇ ਕੋਲ ਰੋਕਣ ਦੀ ਪਰਮਿਸ਼ਨ ਕੀ ਹੈ?
ਰੋਕਣ ਦੀ ਪਰਮਿਸ਼ਨ ਦੇ ਦਿਓ ਸਰ।
ਗੁੰਡਾਗਰਦੀ ਨਾ ਨਾ ਕਰੋ ਯਾਰ।
ਹਾਂ, ਰੋਕਣ ਦੀ ਪਰਮਿਸ਼ਨ ਤੁਸੀਂ ਦੇ ਦਿਓ, ਚਲਾਨ ਦੀ ਅਸੀਂ ਦੇ ਦਾਂਗੇ।
ਇੱਕ ਮਿੰਟ ਨਹੀਂ ਕਰੋ। ਆ ਜਿੰਨੇ ਬੰਦੇ ਬੈਠੇ ਨੇ ਗਰੀਬ, ਇਹਨਾਂ ਨੂੰ ਪੁੱਛੋ ਕਿਸੇ ਕੋਲ ਰੁਪਈਆ ਲਿਆ, ਪੁੱਛੋ ਯਾਰ।
ਹਾਂ, ਕੋਈ ਪੁੱਛ ਕੇ ਦੱਸੋ ਕਿ 1 ਰੁਪਏ ਦਾ ਕੰਮ ਅਸੀਂ ਕੀਤਾ ਉਹਨਾਂ ਦਾ।
ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੁੰਦੀ, ਐ ਨਾ ਕਰੋ। ਬਾਕੀ ਮਾੜੀ ਮੋਟੀ ਯਾਰ, ਤੁਸੀਂ ਆਪਦੀ ਵਰਦੀ ਦੀ, ਆਪਦੇ ਪਰਮਾਤਮਾ ਨੇ ਤੁਹਾਨੂੰ ਐਡੀ ਵੱਡੀ ਕੁਰਸੀ ਦਿੱਤੀ ਹੈ।
ਸਾਰਾ ਪਿੰਡ ਖੜਾ ਹੈ, ਤੁਸੀਂ ਕਹੋ
ਮੇਰੀ ਗੱਲ ਸੁਣੋ, ਫਿਰ ਚਲਾਉਣ ਦੀ ਪਰਮਿਸ਼ਨ ਕਿੱਥੇ ਹੈ ਜੇ ਮੇਰੇ ਕੋਲੇ ਰੋਕਣ ਦੀ?
ਤੇਜਿੰਦਰ ਜੀ, ਸਾਡੇ ਕੋਲ ਵੇਖੋ CSC ਅਸੀਂ ਸੈਂਟਰ ਲਾਇਆ, ਆਈਡੀ ਸਾਡੀ ਆਈਡੀ ਸਾਡੇ ਕੋਲ ਨੇ, ਕਾਮਨ ਸਰਵਿਸ ਸੈਂਟਰ।
ਆਈਡੀ ਪਰਮਿਸ਼ਨ ਆਈਡੀ ਹੈਗੀ ਹੈ ਸਾਡੇ ਕੋਲ।
ਤਹਿਸੀਲਦਾਰ ਸਾਹਿਬ, ਤੁਹਾਨੂੰ ਇਹਦਾ ਪਤਾ ਹੋਣਾ ਨਾ, ਤੁਸੀਂ ਕਦੇ ਕਿਸੇ ਦੁਕਾਨ ਤੇ ਜਾ ਕੇ ਕਿਹਾ ਵੀ ਫਾਰਮ ਬੰਦ ਕਰੋ? ਉਹ ਪੈਸੇ ਲੈਂਦੇ ਨੇ। ਕਿਸੇ ਕੋਲ ਫਾਰਮ ਦਾ 200 ਰੁਪਈਆ ਡੀਐਸਪੀ ਸਾਹਿਬ, ਕਿਸੇ ਕੋਲ 500 ਰੁਪਈਆ। ਇਹਨਾਂ ਗਰੀਬਾਂ ਕੋਲ ਪੈਸਾ ਨਹੀਂ ਹੈਗਾ ਆਵਦੇ ਮਕਾਨ ਅਪਲਾਈ ਕਰਨ ਵਾਸਤੇ, ਫਲੱਸ਼ਾਂ ਅਪਲਾਈ ਕਰਨ ਵਾਸਤੇ 200-200।
ਜਾਣਾ ਪੈਣਾ ਪਲੀਜ਼।
ਨਹੀਂ ਨਹੀਂ, ਕਿਉਂ ਜਾਣਾ ਪੈਣਾ ਹੈ?
ਨਹੀਂ, ਤੁਸੀਂ ਹੁਣ ਲੈ ਕੇ ਕਿਸ ਵਾਸਤੇ ਚੱਲੇ ਹੋ? ਅਸੀਂ ਕਿਹੜਾ ਅਪਰਾਧ ਕੀਤਾ ਤੇ ਜਿਹੜਾ ਤੁਸੀਂ ਸਾਨੂੰ ਅਰੈਸਟ ਕਰ ਰਹੇ ਹੋ?
ਸਾਡੇ ਕੋਲੇ ਪਰਮਿਸ਼ਨ ਨਹੀਂ ਹੈਗੀ ਜੀ, ਪਰਮਿਸ਼ਨ।
ਤੁਸੀਂ ਪਰਮਿਸ਼ਨ
ਆਓ ਇੱਧਰ ਆਓ, ਚਲੋ।
ਆਓ, ਕੰਪਿਊਟਰ ਵਾਲੇ ਇਧਰ ਆ ਯਾਰ, ਕਿੱਥੇ ਗਿਆ ਮੁੰਡਾ? ਆਈਡੀ ਦਿਖਾ ਆਪਦੀ ਆਈਡੀ ਵੇਖੋ ਜੀ, ਸਾਡੀ ਆਈਡੀ ਵੇਖੋ।
ਅਸੀਂ ਕਰਾਂਗੇ ਆਪਦੇ।
ਮੈਂ ਇਹਦਾ ਪਰਮਿਸ਼ਨ ਪੇਪਰ ਮੰਗਦਾ।
ਨਹੀਂ, ਤੁਸੀਂ ਸਾਨੂੰ ਵਿਖਾ ਦਿਓ ਨਾ ਪਰਮਿਸ਼ਨ। ਤੁਹਾਡੇ ਕੋਲ,
ਫੋਨ ਦਿਓ ਤੇ CSC ID ਹੈ।
ਸਾਡੇ ਕੋਲ ਥੋੜੀ CSC ਸੈਂਟਰ ਸਰਕਾਰੀ ਆ CSC ਆ ਵੇਖੋ ਭਾਜੀ, ਇੱਧਰ ਆਓ।
ਆਸੇ ਪ੍ਰੂਫ
ਤਹਿਸੀਲਦਾਰ ਸਾਹਿਬ ਕਿੱਥੇ ਨੇ? ਤਹਿਸੀਲਦਾਰ ਸਾਹਿਬ, ਇੱਧਰ ਆਓ, ਆ ਵੇਖੋ, ਹੋ ਗਈ ਯਾਰ।
ਹੁਣ ਜਿਹੜੀ ਚੀਜ਼ ਸੀ।
ਜਦੋਂ ਇਹ ਸਰਕਾਰੀ ਪ੍ਰੂਫ ਸਾਨੂੰ ਸੈਂਟਰ ਦੀ ਯਾਰ ਆਈਡੀ ਹੈ, ਤੁਸੀਂ ਆਈਡੀ ਨੂੰ ਉਹਨੂੰ ਕਿਵੇਂ ਕਰ ਦੋਗੇ ਵੀ ਇਹ ਆਈਡੀ?
ਇਨਕਾਰ ਨਹੀਂ ਕਰ ਰਹੇ ਅਸੀਂ, ਪਬਲਿਕ ਗੈਦਰਿੰਗ ਵਾਸਤੇ ਜਿਹੜੀ ਪਰਮਿਸ਼ਨ
ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਧੱਕਾ ਕਰ ਰਹੇ ਆ ਵੀ ਝਾੜੂ ਵਾਲੇ ਘਾਬਰੇ ਪਏ ਨੇ ਵੀ ਹੁੰਦਾ ਕੀ ਪਿਆ ਪਿੰਡਾਂ 'ਚ, ਬੀਜੇਪੀ ਦਾ ਖਰਾਬ ਵੇਖ ਕੇ।
ਪਬਲਿਕ ਨੂੰ ਰੋਕ ਸਕਦੇ
ਆ ਵੇਖੋ ਭਾਜੀ, ਆ ਵੇਖੋ, ਆ CSC ਸੈਂਟਰ ਸਾਡੇ ਕੋਲ ਮਨਜ਼ੂਰੀ ਏ।
ਖੋਲਿਆ ਸਾਡਾ।
ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਾਲ ਪ੍ਰਸ਼ਾਸਨ, ਇਹ ਇੱਥੇ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਅਸੀਂ ਕੈਂਪ ਲਾ ਰਹੇ, ਉਹਨਾਂ ਨੂੰ ਇਹ ਰੋਕ ਰਹੇ ਨੇ ਔਰ ਸਾਡੇ ਲੈਪਟਾਪ ਤੇ ਮੋਬਾਈਲ ਖੋਏ ਜਾ ਰਿਹਾ ਤੁਹਾਡੇ ਸਾਹਮਣੇ ਐਸਐਚਓ ਕੋਲੋਂ।
ਸਾਡੇ ਨਾਲ ਕੀ ਧੱਕਾ ਕੀਤਾ ਜਾ ਰਿਹਾ ਹੈ, ਚਲਦੇ ਕੰਮ ਨੂੰ ਇਹਨਾਂ ਨੇ ਆ ਕੇ ਬੰਦ ਕਰਵਾਇਆ।
ਜਾਂ ਤਾਂ
ਭਾਈ ਸਾਹਿਬ, ਫਾਲਤੂ पे के लिए क्यों लेके
हो लिया, हो लिया, है
पहले क्यों रोक सके आपने?
रोकने
ਇਹ ਸਾਰਾ ਫ੍ਰੀ ਆਫ ਕਾਸਟ ਚੱਲ ਰਿਹਾ, ਫ੍ਰੀ ਚੱਲ ਰਿਹਾ, ਫ੍ਰੀ।
काम करने को
काम करने को दिया बेचारा लगने छोड़ के आप
काम करने को
ਔਰ ਇਹ ਸਾਰੇ ਪੰਜਾਬ ਦੇ ਵਿੱਚ ਕੈਂਪ, ਇਹ ਮੈਨੂੰ ਜਿੱਥੇ ਮਰਜ਼ੀ ਲੈ ਜਾਣ, ਮੈਨੂੰ ਕੋਈ ਪਰਵਾਹ ਨਹੀਂ।
बिना ही बात का धक्का हो गया, धक्का हो गया।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਸੇ ਨੇ ਪਰਵਾਹ ਨਹੀਂ ਕਰਨੀ, ਤੁਸੀਂ ਇੱਥੇ ਡਟੇ ਰਹੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਸਰਕਾਰ ਪੂਰਾ ਧੱਕਾ ਕਰ ਰਹੀ ਹੈ। ਆਪਣੇ ਆਪ ਪੰਜਾਬ ਪੁਲਿਸ ਫੜ ਕੇ ਲੈ ਜਾ ਰਹੀ ਹੈ ਜੀ। ਥਾਣੇ ਲੈ ਜਾਇਆ ਜਾ ਰਿਹਾ ਜੀ, ਜੋ ਕਿ ਕੈਂਪ ਚੱਲ ਰਹੇ ਸੀ free of cost, free of cost camp ਚੱਲ ਰਹੇ ਸੀ ਜੀ। ਉੱਥੇ ਪੰਜਾਬ ਸਰਕਾਰ ਦਾ ਧੱਕਾ ਹੈ, ਪੁਲਿਸ ਨੂੰ ਭੇਜਿਆ ਹੈ ਤੇ ਕਾਕਾ ਕੰਬੋਜ ਜੀ ਨੂੰ ਥਾਣੇ ਲੈ ਕੇ ਜਾਇਆ ਜਾ ਰਿਹਾ। ਦੇਖੋ ਜੀ, ਵੰਦਨਾ ਸਾਗਵਾਨ ਜੀ, ਉਹਨਾਂ ਨੂੰ ਵੀ ਆਪਣੀ ਹਿਰਾਸਤ 'ਚ ਲੈ ਲਿਆ ਹੈ।
ਦੇਖੋ, ਉਹ ਬੰਦ ਕਰ ਰਹੇ ਨੇ ਸਾਰਾ ਕੈਂਪ।
ਨਹੀਂ, ਕਿਸ ਨੂੰ ਕਿਹਨੂੰ ਪ੍ਰੋਬਲਮ ਹੈ, ਮੈਨੂੰ ਦੱਸੋ।
ਇਹ ਇਹਨਾਂ ਸਾਰਿਆਂ ਨੂੰ ਪ੍ਰੋਬਲਮ ਹੈ, ਪੰਜਾਬ ਸਰਕਾਰ ਨੂੰ ਪ੍ਰੋਬਲਮ ਹੈ ਇੱਥੇ।
ਅਸੀਂ ਕਿਹਾ ਵੀ ਪਰਮਿਸ਼ਨ ਲੈ ਲਓ।
ਤੁਹਾਡੇ ਕੋਲ ਕੀ ਪਰਮਿਸ਼ਨ? ਤੁਸੀਂ ਮੈਨੂੰ ਪਰਮਿਸ਼ਨ ਦਿਖਾਓ। ਰੋਕਣ ਦੀ ਤੁਹਾਡੇ ਕੋਲ ਕੀ ਪਰਮਿਸ਼ਨ?
ਨਹੀਂ, ਰੋਕਣ ਦੀ ਪਰਮਿਸ਼ਨ।
ਇੱਕ ਮਿੰਟ ਭੈਣੇ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਪਰਮਿਸ਼ਨ ਵਿਖਾਓ, ਤੁਹਾਡੇ ਕੋਲ ਰੋਕਣ ਦੀ ਕੀ ਪਰਮਿਸ਼ਨ ਹੈ? ਪਹਿਲਾਂ ਇਹ ਤੁਸੀਂ ਇੰਨੀ ਪੁਲਿਸ ਲਿਆ ਕੇ ਇੱਥੇ ਇੱਕ ਗਰੀਬਾਂ ਨੂੰ ਦੇਣ ਵਾਸਤੇ ਇਹ ਕੈਂਪ ਲਾਇਆ ਗਿਆ ਹੈ, ਜਿਹੜਾ ਕਿ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਹੈ ਇਹ ਸਕੀਮਾਂ ਗਰੀਬਾਂ ਨੂੰ ਦੇਣੀਆਂ। ਤੁਸੀਂ ਨਹੀਂ ਦੇ ਰਹੇ, KYC ਨਹੀਂ ਕਰ ਰਹੇ, 2-2000 ਰੁਪਈਆ ਕਿਸਾਨਾਂ ਦਾ ਨਹੀਂ ਆ ਰਿਹਾ। ਤੁਸੀਂ ਇਹ ਜਿੰਨੀਆਂ ਸਾਰੀਆਂ ਸਕੀਮਾਂ ਭਰਨ ਦਾ ਇਹ ਜ਼ਿੰਮੇਵਾਰੀ ਤੁਹਾਡੀ ਹੈ।